ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਅਪਡੇਟ ਆ ਰਹੀ ਹੈ ਵੇਰਕਾ ਮਿਲਕ ਪਲਾਂਟ ਨੂੰ ਲੈ ਕੇ। ਜੀ ਹਾਂ, ਵੇਰਕਾ ਮਿਲਕ ਪਲਾਂਟ ਦੇ ਵਿੱਚ ਲੁਧਿਆਣਾ, ਖਾਸ ਕਰਕੇ ਲੁਧਿਆਣਾ ਜਿਹੜਾ ਇਹਨਾਂ ਦਾ ਯੂਨਿਟ ਹੈ, ਉਹਦੇ ਵਿੱਚ ਪਲਾਂਟ ਦੇ ਵਿੱਚ 100 ਕਰੋੜ ਤੋਂ ਜ਼ਿਆਦਾ ਦੇ ਘੋਟਾਲੇ ਦੇ ਸੰਕੇਤ ਸਾਹਮਣੇ ਆ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਖੁਦ ਵੇਰਕਾ ਮਿਲਕ ਪਲਾਂਟ ਦੇ ਵੱਲੋਂ ਜਿਹੜਾ ਇੱਕ ਅਕਾਊਂਟੈਂਟ ਦਾ ਜਦੋਂ 5 ਕੁ ਸਾਲ ਦੀ ਵਰਕਿੰਗ ਦਾ ਐਨਾਲਿਸਿਸ ਕੀਤਾ ਗਿਆ, ਉਹਦੇ ਤੋਂ ਇੱਕ ਖੁਲਾਸਾ ਹੋਇਆ। ਸੋ ਦੱਸ ਦਈਏ ਕਿ ਵੇਰਕਾ ਮਿਲਕ ਪਲਾਂਟ ਦੇ ਅੰਡਰ, ਵੇਰਕਾ ਦੇ ਅੰਡਰ ਦੋ ਮੇਜਰ ਪਲਾਂਟ ਹੈਗੇ ਆ, ਇੱਕ ਮੋਹਾਲੀ ਔਰ ਦੂਸਰਾ ਲੁਧਿਆਣਾ। ਤੇ ਮੋਹਾਲੀ ਪਲਾਂਟ ਦੀ ਲਗਭਗ 1500 ਕਰੋੜ ਰੁਪਏ ਦੀ ਸੇਲ ਦਿਖਾਈ ਜਾਂਦੀ ਹੈ ਸਾਲ ਦੀ, ਜਿਹਦੇ ਵਿੱਚ ਲਗਭਗ ਸਰਕਾਰ ਨੂੰ 100 ਕਰੋੜ ਤੋਂ ਜ਼ਿਆਦਾ ਦਾ ਪ੍ਰੋਫਿਟ ਵੀ ਆਉਂਦਾ। ਜਦਕਿ ਇਹਦੇ ਮੁਕਾਬਲੇ ਜੇ ਲੁਧਿਆਣਾ ਪਲਾਂਟ ਦੀ ਗੱਲ ਕੀਤੀ ਜਾਏ ਤਾਂ ਉੱਥੇ 1000 ਕਰੋੜ ਦੀ ਟਰਨਓਵਰ ਤੇ ਕਦੀ 50 ਲੱਖ, ਕਦੀ 1 ਕਰੋੜ ਤੇ ਜ਼ਿਆਦਾਤਰ ਮਾਈਨਸ ਦੇ ਵਿੱਚ, ਯਾਨੀ ਕਿ ਘਾਟੇ ਦੇ ਵਿੱਚ ਦਿਖਾ ਦਿੱਤਾ ਜਾਂਦਾ ਹੈ। 50 ਲੱਖ ਜਾਂ 1 ਕਰੋੜ ਤੱਕ ਦਾ ਕਦੀ ਮੁਨਾਫਾ ਜਾਂ ਮੈਕਸਿਮਮ ਜ਼ਿਆਦਾਤਰ ਜਿਹੜਾ ਹੈ ਘਾਟਾ ਦਿਖਾਇਆ ਜਾਂਦਾ, ਫਿਰ ਉਹ 5 ਕਰੋੜ ਤੋਂ ਲੈ ਕੇ 10 ਕਰੋੜ ਤੱਕ ਦਾ ਵੀ ਘਾਟਾ ਦਿਖਾਇਆ ਜਾਂਦਾ। ਜਦੋਂ ਵੇਰਕਾ ਦੇ ਕੁਝ ਅਧਿਕਾਰੀਆਂ ਦੇ ਨੋਟਿਸ 'ਚ ਇਹ ਗੱਲ ਆਈ ਤਾਂ ਉਹਨਾਂ ਨੇ ਲੁਧਿਆਣਾ ਜਿਹੜਾ ਮਿਲਕ ਪਲਾਂਟ ਹੈ, ਉਹਦੇ ਅਕਾਊਂਟੈਂਟ ਦਾ 5 ਸਾਲ ਦਾ ਜਿਹੜਾ ਵਰਕਿੰਗ ਹੈ, ਉਹਦੀ ਇੱਕ ਰਿਪੋਰਟ ਤਿਆਰ ਕੀਤੀ। ਉਹਨਾਂ ਦਾ ਇੱਕ ਕਾਮਨ ਕਮੇਟੀ ਬਣਾ ਕੇ ਉਹਦੀ ਐਨਾਲਿਸਿਸ ਕੀਤੀ, ਜਿਸ ਦੇ ਵਿੱਚ ਬਹੁਤ ਸਾਰੀ ਕਮੀਆਂ, ਬਹੁਤ ਸਾਰੇ ਇਹੋ ਜਿਹੇ ਸਸਪੈਂਸ ਜਿਹੜੀਆਂ ਹੈਗੀਆਂ ਐਂਟਰੀਜ਼ ਮਿਲੀਆਂ, ਜਿਸ ਤੋਂ ਸਰੇਆਮ ਇਹ ਸਾਬਤ ਹੋ ਰਿਹਾ ਸੀਗਾ ਕਿਤੇ ਨਾ ਕਿਤੇ ਕਿ ਇਹ ਜਿਹੜੀ ਹੈਗੀ ਹੈ, ਇਹਦੇ ਵਿੱਚ ਘੋਟਾਲੇ ਕੀਤੇ ਜਾ ਰਹੇ, ਬਹੁਤ ਸਾਰੀਆਂ ਅਣਦੇਖੀਆਂ ਕੀਤੀਆਂ ਜਾ ਰਹੀਆਂ, ਅਣਗਹਿਲੀਆਂ ਕੀਤੀਆਂ ਜਾ ਰਹੀਆਂ। ਸੋ ਇਸ ਤੋਂ ਬਾਅਦ ਜਿਹੜਾ ਹੋਰ ਜਿਹੜੇ ਅਧਿਕਾਰੀਆਂ ਵੱਲੋਂ ਪ੍ਰੋਪਰ ਇੱਕ ਜਾਂਚ ਕਮੇਟੀ ਬਣਾਈ ਗਈ। ਜਾਂਚ ਕਮੇਟੀ ਦੇ ਵਿੱਚ ਜਿਹੜੀ ਹੈ ਇੱਕ ਐਨਾਲਿਸਿਸ ਕਮੇਟੀ ਜਿਹੜੀ ਬਣਾਈ, ਉਸ 'ਚ ਤਿੰਨ ਵੇਰਕਾ ਮਿਲਕ ਪਲਾਂਟ ਦੇ ਅਧਿਕਾਰੀ ਔਰ ਇੱਕ ਬਾਹਰੋਂ ਸੀਏ ਐਜ਼ ਏ ਆਡੀਟਰ ਜਿਹੜਾ ਉਹਨਾਂ ਨੂੰ ਅਪੁਆਇੰਟ ਕੀਤਾ ਗਿਆ। ਹੈਰਾਨੀਜਨਕ ਗੱਲ ਇਹ ਸੀ ਕਿ ਜਿਹੜੇ ਵੇਰਕਾ ਮਿਲਕ ਪਲਾਂਟ ਦੇ ਅਕਾਊਂਟੈਂਟ ਸੀਗੇ, ਉਹ ਹੁਣ ਹਾਲਾਂਕਿ 2-3 ਮਹੀਨੇ ਪਹਿਲਾਂ ਹੀ, ਕੁਝ ਸਮਾਂ ਪਹਿਲਾਂ ਹੀ ਰਿਟਾਇਰ ਹੋ ਗਏ ਨੇ। ਦੱਸਿਆ ਜਾ ਰਿਹਾ ਕਿ ਅਪਰ ਅਪਾਰ ਸਿੰਘ ਨਾਮ ਦੇ ਜਿਹੜੇ ਅਕਾਊਂਟੈਂਟ ਸੀ, ਜਦੋਂ ਇਹਨਾਂ ਦਾ ਰਿਪੋਰਟ, ਇਹਨਾਂ ਦੀ ਵਰਕਿੰਗ ਦੇ ਐਨਾਲਿਸਿਸ ਕਰਨ ਲਈ ਜਿਹੜੀ ਇੱਕ ਕਮੇਟੀ ਬਣੀ, ਜਾਂਚ ਕਮੇਟੀ ਬਣੀ, ਸੋ ਜਦੋਂ ਉਹਨਾਂ ਨੇ ਉਹਨਾਂ ਦੇ ਲੌਗਇਨਸ ਮੰਗੇ ਗਏ ਕਿ ਕਿਉਂਕਿ ਸਾਰਾ ਅੱਜਕੱਲ੍ਹ ਸੈਪ ਜਾਂ ਹੋਰ ਆਨਲਾਈਨ ਐਂਟਰੀਜ਼ ਦੇ ਥਰੂ, ਆਨਲਾਈਨ ਸਾਫਟਵੇਅਰ ਦੇ ਥਰੂ ਕੰਮ ਹੁੰਦਾ ਹੈ। ਸੋ ਜਾਂਚ ਕਰਨ ਲਈ ਜਦੋਂ ਅਕਾਊਂਟ ਡਿਟੇਲ ਜਾਂ ਮੰਗਿਆ ਗਿਆ, ਹੈਂਡਓਵਰ ਮੰਗਿਆ ਗਿਆ, ਤਾਂ ਉਹਨਾਂ ਨੇ ਕਿਸੇ ਵੀ ਤਰੀਕੇ ਲੌਗਇਨਸ ਦੇ ਉਹਦੇ ਵਿੱਚ ਦੇਣ 'ਚ, ਹੈਂਡਓਵਰ ਕਰਨ 'ਚ ਜਿਹੜਾ ਸਪੋਰਟ ਨਹੀਂ ਕੀਤਾ, ਬਲਕਿ ਇਹ ਵੀ ਕਿਹਾ ਜਾਏ ਕਿ ਜਦ ਤੱਕ ਜਾਂਚ ਪੂਰੀ ਹੋਣ ਤੱਕ ਕਿਸੇ ਵੀ ਤਰ੍ਹਾਂ ਦੇ ਲੌਗਇਨਸ ਜਾਂ ਕਿਸੇ ਵੀ ਤਰੀਕੇ ਦੀ ਜਿਹੜੇ ਅਕਾਊਂਟਸ ਦੇ ਰਿਲੇਟਡ ਜਿਹੜੀ ਚੀਜ਼ਾਂ ਸੀਗੀਆਂ, ਉਹ ਆਡੀਟਰਸ ਨੂੰ ਦਿੱਤੀਆਂ ਹੀ ਨਹੀਂ। ਸੋ ਆਡੀਟਰਸ ਵੱਲੋਂ ਆਪਣੀ ਸੂਝ-ਬੂਝ ਜਾਂ ਆਪਣੇ ਰਿਸੋਰਸਸ ਦੇ ਨਾਲ ਜੋ ਸਾਹਮਣੇ ਦਿੱਤਾ ਗਿਆ, ਉਸ ਹਿਸਾਬ ਨਾਲ ਹੀ ਜਿਹੜੀ ਇੱਕ ਰਿਪੋਰਟ, ਖੁਫੀਆ ਰਿਪੋਰਟ ਤਿਆਰ ਕੀਤੀ ਗਈ, ਜਿਹਨੂੰ ਵੀ ਜੇ ਗੱਲਬਾਤ ਕਰੀਏ ਤਾਂ ਉਹ ਖੁਫੀਆ ਰਿਪੋਰਟ ਨੂੰ ਵੀ ਜਿਹੜੇ ਲੁਧਿਆਣਾ ਵੇਰਕਾ ਮਿਲਕ ਪਲਾਂਟ ਦੇ ਜੀਐਮ ਵੱਲੋਂ ਕਿਤੇ ਨਾ ਕਿਤੇ ਸੀਨੀਅਰਸ ਨੂੰ ਨਾ ਭੇਜਦੇ ਹੋਏ ਉਹਨੂੰ ਦਬਾ ਲਿੱਤਾ ਗਿਆ। ਤੇ ਉਹਦੇ ਵਿੱਚ ਜੇ ਚਰਚਾਵਾਂ ਦੇ ਹਿਸਾਬ ਨਾਲ ਗੱਲਬਾਤ ਕਰੀਏ ਤੇ ਲਗਭਗ 100 ਕਰੋੜ ਰੁਪਏ ਦੇ, ਜੀ ਹਾਂ, ਅਪਰ ਅਪਾਰ ਸਿੰਘ ਜਿਹੜੇ ਕਿ ਅਕਾਊਂਟੈਂਟ ਹੁਣ ਰਿਟਾਇਰਡ ਹੋਏ ਨੇ, ਉਹਨਾਂ ਵੱਲੋਂ ਲਗਭਗ 100 ਕਰੋੜ ਰੁਪਏ ਦੇ ਘੁਟਾਲਿਆਂ ਦੇ ਜਿਹੜੇ ਸੰਕੇਤ ਮਿਲਦੇ ਆ। ਔਰ ਹੈਰਾਨੀਜਨਕ ਗੱਲ ਇਹ ਹੈ, ਇਹ 100 ਕਰੋੜ ਦਾ ਘੁਟਾਲਾ ਜੇ ਹੋਇਆ ਤੇ ਉਹ ਇੱਕ ਦਿਨ 'ਚ ਤਾਂ ਹੋਇਆ ਨਹੀਂ ਹੋ ਸਕਦਾ, ਸੋ ਉਹਦੇ ਲਈ ਇੱਕ ਲੰਬਾ ਸਮਾਂ ਹੋਏਗਾ। ਸੋ ਸਵਾਲ ਖੜ੍ਹੇ ਹੋ ਰਹੇ ਨੇ ਕਿ ਅਪਰ ਅਪਾਰ ਸਿੰਘ ਜਿਹੜੇ ਕਿ ਇੱਕ ਅਕਾਊਂਟੈਂਟ ਸੀਗੇ ਲੁਧਿਆਣਾ ਪਲਾਂਟ ਦੇ, ਸੋ ਉਹਨਾਂ ਦੇ ਉੱਪਰ ਜੇ ਗੱਲਬਾਤ ਕਰੀਏ ਤਾਂ ਸੀਏ ਵੀ ਹੋਏਗਾ, ਕਿਉਂਕਿ ਏਡਾ ਵੱਡਾ ਅਕਾਊਂਟ ਹੈ, ਲੁਧਿਆਣਾ ਯੂਨਿਟ ਹੈ, ਮਿਲਕ ਪਲਾਂਟ ਹੈ, ਉਹਦੀ ਅਕਾਊਂਟੈਂਸੀ ਲਈ ਉਹਦਾ ਸੀਏ ਵੀ ਇੱਕ ਅਪੁਆਇੰਟ ਕੀਤਾ ਹੋਏਗਾ। ਸੀਏ ਦੇ ਉੱਪਰ ਆਡੀਟਰ ਵੀ ਹੋਏਗਾ, ਆਡੀਟਰ ਦੇ ਉੱਪਰ ਸੀਨੀਅਰ ਚੀਫ ਆਡੀਟਰ ਵੀ ਹੋਏਗਾ ਤੇ ਉਹਦੇ ਉੱਪਰ ਵੀ ਚੰਡੀਗੜ੍ਹ ਬੈਠੇ ਕੁਝ ਅਧਿਕਾਰੀ ਵੀ ਹੋਣਗੇ। ਸੋ ਇੱਕ ਇਕੱਲਾ ਅਕਾਊਂਟੈਂਟ ਕੀ ਏਡੀ ਵੱਡੀ ਜਿਹੜੀ ਹੇਰ-ਫੇਰ ਨੂੰ ਅੰਜਾਮ ਦੇ ਸਕਦਾ ਹੈ? ਸੋ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਨੇ, ਬਹੁਤ ਸਾਰੀਆਂ ਚਰਚਾਵਾਂ ਛਿੜੀਆਂ ਹੋਈਆਂ ਔਰ ਇਹਦੇ ਵਿੱਚ ਕਈ ਜਿਹੜਾ ਗੁਪਤ ਜਿਹੜੀ ਰਿਪੋਰਟ ਦੇ ਕੁਝ ਸਾਨੂੰ ਵਿਸ਼ਵਸਨੀਯ ਸੂਤਰਾਂ ਦੇ ਥਰੂ ਕੁਝ ਚੀਜ਼ਾਂ ਸਾਹਮਣੇ ਆਈਆਂ, ਜਿਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਕਈ ਇਹੋ ਜਿਹੀ ਐਂਟਰੀਆਂ ਹੈ ਜਿਸ ਦੇ ਨਾਲ ਕੱਲਾ ਪੰਜਾਬ ਸਰਕਾਰ ਨੂੰ ਹੀ ਨਹੀਂ, ਬਲਕਿ ਹੋਰ ਇਨਕਮ ਟੈਕਸ ਤੋਂ ਲੈ ਕੇ ਜੀਐਸਟੀ ਵਿਭਾਗ ਨੂੰ ਵੀ ਵੱਡੇ ਲੈਵਲ ਤੇ ਉਹਨਾਂ ਦੇ ਵਿੱਚ ਵੀ ਵੱਡੇ ਹੇਰਫੇਰ ਕੀਤੇ ਗਏ ਨੇ, ਕਿਉਂਕਿ ਇਨਕਮ ਨੂੰ ਛੁਪਾਉਣ ਲਈ ਘਾਟਾ ਦਿਖਾਇਆ ਗਿਆ। ਸੋ ਘਾਟੇ ਦੇ ਕਰਕੇ ਇਨਕਮ ਟੈਕਸ ਦਾ ਜਿਹੜਾ ਟੈਕਸ ਬਣਨਾ ਸੀ ਉਹ ਨਹੀਂ ਗਿਆ, ਜੀਐਸਟੀ ਜਿਹੜੀ ਬਣਨੀ ਸੀ ਉਹ ਨਹੀਂ ਜਾ ਪਾਈ, ਕਿਉਂਕਿ ਘਾਟੇ ਦਿਖਾ ਦਿੱਤੇ ਗਏ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹ ਬਹੁਤ ਸਾਰੇ ਸਵਾਲ ਖੜ੍ਹੇ ਕਰ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਕਸਰ ਇਹੋ ਜਿਹੀਆਂ ਗੱਲਾਂ, ਚਰਚਾਵਾਂ ਸੁਣਨ ਨੂੰ ਮਿਲਦੀਆਂ ਸੀ ਕਿ ਮੌਜੂਦਾ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਅਧਿਕਾਰੀ ਕੁਝ ਇਹੋ ਜਿਹੀਆਂ ਆਪਣੇ ਨਿੱਜੀ ਸਵਾਰਥ, ਸਾਰੇ ਨਹੀਂ ਬਲਕਿ ਕੁਝ ਅਧਿਕਾਰੀ ਨਿੱਜੀ ਸਵਾਰਥਾਂ ਕਰਕੇ ਸਰਕਾਰ ਨੂੰ ਕਿਤੇ ਨਾ ਕਿਤੇ ਬਦਨਾਮ ਕਰਨ ਦੀ ਜਿਹੜੀ ਇੱਕ ਕੋਸ਼ਿਸ਼ ਕਰ ਰਹੇ ਨੇ। ਸੋ ਇਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਇਹੋ ਜਿਹੀਆਂ ਅਫਵਾਹਾਂ ਨੂੰ ਸੱਚ ਮੰਨਣ ਤੇ ਕਿਤੇ ਨਾ ਕਿਤੇ ਇੱਕ ਕਹਿ ਲਓ ਕਿ ਉਹ ਮਿਲਦੇ ਆ, ਬੇਸ ਮਿਲ ਜਾਂਦਾ ਹੈ, ਕਿਉਂਕਿ ਇੱਕ ਪਾਸੇ ਮੋਹਾਲੀ ਦਾ ਪਲਾਂਟ, ਜਿਹਦੇ ਵਿੱਚ 1500 ਕਰੋੜ ਰੁਪਏ ਦੀ ਟਰਨਓਵਰ ਤੇ ਸਰਕਾਰ ਨੂੰ 100 ਕਰੋੜ ਰੁਪਏ ਦਾ ਮੁਨਾਫਾ ਹੋ ਰਿਹਾ, ਦੂਜੇ ਪਾਸੇ ਲੁਧਿਆਣਾ ਮਿਲਕ ਪਲਾਂਟ ਦਾ ਪਲਾਂਟ, ਜਿਹਦੇ ਵਿੱਚ 1000 ਕਰੋੜ ਦੀ ਟਰਨਓਵਰ ਤੇ ਉਹਨਾਂ ਨੂੰ 5 ਕਰੋੜ ਤੋਂ ਲੈ ਕੇ 10 ਕਰੋੜ ਦਾ ਘਾਟਾ ਜਾਂ ਸਿਰਫ 50 ਲੱਖ ਰੁਪਏ ਦਾ ਮੁਨਾਫਾ ਹੋ ਰਿਹਾ ਹੋਵੇ, ਤਾਂ ਸਵਾਲ ਆਪਣੇ ਆਪ ਹੀ ਖੜ੍ਹੇ ਹੋ ਜਾਂਦੇ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਕੁਝ ਅਧਿਕਾਰੀਆਂ ਵੱਲੋਂ ਦੇਖੀਆਂ ਗਈਆਂ, ਉਹਨਾਂ ਨੇ ਬੜੇ ਤਰੀਕੇ ਨਾਲ ਇਸ ਦੀ ਕਿਤੇ ਨਾ ਕਿਤੇ ਜਾਂਚ ਕਰਾਈ ਤਾਂ ਉਹਦੇ ਵਿੱਚੋਂ ਐਦਾਂ ਦੇ ਖੁਲਾਸੇ ਹੋਏ। ਇਹ ਤਾਂ ਉਹ ਖੁਲਾਸੇ ਹੈ ਜਿਹੜੇ ਕਿ ਸੂਤਰਾਂ ਦੇ ਹਵਾਲੇ ਤੋਂ ਬੜੇ ਘੱਟ ਸਾਡੇ ਸਾਹਮਣੇ ਆ ਪਾਏ ਨੇ। ਹਾਲਾਂਕਿ ਇਸ ਮਾਮਲੇ 'ਚ ਅਸੀਂ ਉਸ ਰਿਪੋਰਟ ਨੂੰ ਵੀ ਕਢਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ ਜਲਦੀ ਉਸ ਸੀਏ ਤੱਕ ਵੀ ਪਹੁੰਚਿਆ ਜਾਏ ਜਿਨ੍ਹਾਂ ਨੇ ਇਸ ਪੂਰੀ ਆਡਿਟ ਨੂੰ ਅੰਜਾਮ ਦਿੱਤਾ, ਤਾਂ ਕਿ ਐਕਚੁਅਲ ਦੇ ਵਿੱਚ ਹੋਰ ਵੀ ਸੱਚ, ਹੋਰ ਵੀ ਚੀਜ਼ਾਂ ਸਾਹਮਣੇ ਆ ਸਕਣ। ਫਿਲਹਾਲ ਇਹ ਸੀ ਲੁਧਿਆਣਾ ਦੇ ਵਿੱਚ ਵੇਰਕਾ ਮਿਲਕ ਪਲਾਂਟ ਦੇ ਲੁਧਿਆਣਾ ਪਲਾਂਟ ਚੋਂ ਲਗਭਗ 100 ਕਰੋੜ ਦੇ ਜਿਹੜੇ ਘੋਟਾਲੇ ਦੇ ਸੰਕੇਤਾਂ ਨੂੰ ਲੈ ਕੇ ਛਿੜੀਆਂ ਚਰਚਾਵਾਂ ਦੀ ਗੱਲ।